ਪਹੁੰਚੇ ਹਾਂ ਪਿੰਡ ਸੁਆਇਆ ਰਾਏ, ਨੇੜੇ ਪੰਜੇ ਕੇ ਉਤਾੜ ਦੇ ਸਥਿਤ, ਜਿੱਥੇ ਕਿ ਜੀਤ ਸਿੰਘ ਕਿਸਾਨ ਦੇ ਪਿੰਡ ਖੇਤ ਵਿੱਚ ਅੱਜ ਕਿਸਾਨਾਂ ਵੱਲੋਂ ਇੱਕ ਧਰਨਾ ਲਗਾਇਆ ਗਿਆ ਹੈ। ਆਪਾਂ ਧਰਨੇ ਤੇ ਚੱਲ ਕੇ ਜਾਣਦੇ ਹਾਂ ਵੀ ਇੱਥੇ ਕੀ ਮਸਲਾ ਹੈ, ਇੱਥੇ ਧਰਨਾ ਕਿਉਂ ਲਗਾਇਆ ਗਿਆ ਹੈ ਅਤੇ ਇੰਨੀ ਲੜਾਈ ਦਾ ਵਿਸ਼ਾ ਕਿਉਂ ਬਣਿਆ ਹੋਇਆ ਹੈ ਕਿ ਕਿਸਾਨਾਂ ਨੂੰ ਇੱਥੇ ਆ ਕੇ ਧਰਨਾ ਲਗਾਉਣਾ ਪੈ ਗਿਆ। ਆਪਾਂ ਵੱਧਦੇ ਹਾਂ ਕਿਸਾਨਾਂ ਇੱਥੇ ਪਹੁੰਚ ਚੁੱਕੇ ਹਾਂ ਖੇਤ ਦੇ ਵਿੱਚ, ਜਿੱਥੇ ਜੀਤ ਸਿੰਘ ਜੀ ਅਤੇ ਬਾਕੀ ਕਿਸਾਨ ਭਰਾ ਬੈਠੇ ਹਨ, ਜਿਨ੍ਹਾਂ ਦੇ ਹੱਥ ਵਿੱਚ ਕਿਸਾਨ ਮਜਦੂਰ ਸੰਘਰਸ਼ ਕਮੇਟੀ ਦੇ ਝੰਡੇ ਹਨ। ਇਹ ਇੱਥੇ ਆ ਕੇ ਇਹਨਾਂ ਦੇ ਬੈਠਣ ਦਾ ਕੀ ਕਾਰਨ ਹੈ, ਤੇ ਇਸ ਲਈ ਇਹ ਸਾਰਿਆਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਹੋਇਆ ਇਹ। ਪਹਿਲਾਂ ਤਾਂ ਇਹ ਤੁਹਾਡਾ ਪੂਰਾ ਨਾਮ ਜੀ?
ਜੀਤ ਸਿੰਘ ਹੈ ਜੀ।
ਤੇ ਇਹ ਮਸਲਾ ਤੁਹਾਡੇ ਨਾਲ ਕਿਸ ਤਰ੍ਹਾਂ ਵਾਪਰਿਆ?
ਇਹ ਵੀ ਮੇਰਾ ਗੁਆਂਢ ਮੱਥਾ ਹੈਗਾ ਸੀ ਉਹਦੇ ਨਾਲ, ਤੇ ਉਹ ਪਹਿਲਾਂ ਸ਼ੁਰੂ ਚ ਕੱਢਦਾ ਸੀ ਇੱਟਾਂ, ਇੱਟਾਂ ਕੱਢਦਾ ਸੀ ਤੇ ਮੈਂ ਉਹਦੇ ਕੋਲ ਬਹਿ ਬੂ ਜਾਂਦਾ ਸੀ। ਤੇ ਉਹਨੇ ਨਾ ਹੋਰ ਮੁੰਡੇ ਨੂੰ ਕਿਹਾ ਵੀ ਕੋਈ ਹੋਰ ਬੰਦਾ ਘੱਲ ਤੇ ਵੀ ਇਹਨੂੰ ਫਿੱਟੇ ਤੇ ਆਪਾਂ ਲਾਉਣਾ ਏ, ਤੇ ਫਿੱਟਾ ਵੀ ਲਾਈਏ ਤੇ ਪੈਸੇ ਵਾਧੂ ਆਉਂਦੇ ਨੇ। ਉਹਨੇ ਆਪ ਹੀ ਮੁੰਡਾ ਹੋਰ ਘੱਲ ਤੇ, ਤੇ ਉਦੋਂ ਬਾਅਦ ਫਿਰ ਮੈਨੂੰ ਪੋਸਤ ਪੋਸਤ ਆਂਹਦਾ ਸੀ, ਖਾ ਖੂ ਲੈਂਦਾ ਸੀ, ਮੈਨੂੰ ਖਵਾਉਣ ਲੱਗ ਪਿਆ ਨਸ਼ੇ ਵਿੱਚ। ਤੇ ਉਦੋਂ ਬਾਅਦ ਆਂਹਦਾ ਪੈਸੇ ਆਪਾਂ ਲਾਵੀ ਦਾ ਤਾਂ ਬੜੇ ਆਉਂਦੇ ਨੇ। ਉਹ ਲਾਉਂਦੇ ਲੂੰਦੇ ਰਹੇ, ਮਾੜਾ ਮੋਟਾ ਕਦੇ ਲਾ ਲੈਂਦੇ ਸੀ, ਕਦੇ ਨਹੀਂ। ਤੇ ਉਹ ਆਪ ਲਿਖਦਾ, 10-15 ਪਿੰਡਾਂ ਦੀ ਪਰਚੀ ਉਹਦੀ ਹੌਲੇ ਹੌਲੇ ਕਰਦਿਆਂ ਹੋ ਗਈ। ਤੇ ਉਹਦਾ ਕਿਹੜਾ ਮੁੰਡਾ ਹੈ, ਉਹ ਚਿੱਟਾ ਵੇਚਦਾ ਸੀ ਤੇ ਨਾਲੇ ਪੋਸਤ ਅਜੇ ਵੀ ਵੇਚਦੇ ਨੇ। ਤੇ ਉਹਨਾਂ ਮੈਨੂੰ ਲਾ ਤਾ ਫਿੱਟੇ ਤੇ। ਕਦੋਂ ਫਿੱਟੇ ਤੇ ਲਾਇਆ ਨਾ, ਤੇ ਫਿਰ ਮੈਨੂੰ ਕਹਿੰਦਾ ਵੀ ਪੈਲੀ ਲਿਖ ਤੇ ਤੂੰ ਦੇ ਦੇ, ਤੇ ਘਰੇ ਪਤਾ ਨਹੀਂ ਲੱਗਣਾ, ਘਰੇ ਐਵੇਂ ਰੌਲਾ ਪੈ ਜਾਂਦਾ ਏ। ਕਦੋਂ ਪੈਲੀ ਲਿਖ ਤੇ ਦੇਵਾਂ ਤੇ 6 ਮਹੀਨਿਆਂ ਬਾਅਦ ਫਸਲ ਹੁੰਦਾ, ਉਹ ਥੋੜ੍ਹੀ ਜਿਹੀ ਮੈਨੂੰ ਦੇ ਦੇਵੀਂ ਕਰੀ। ਮੈਂ ਉਹਦੇ ਤਾਂ ਪਹਿਲਾਂ ਆਖੇ ਨਾ ਲੱਗਿਆ। ਉਹ ਕਿਹੜਾ ਦੂਜਾ ਮੁੰਡਾ ਹੈ, ਉਹ ਵੀ ਮੈਨੂੰ ਰੋਜ਼ ਦੇ ਆਖੇ ਕਰੇ, ਉਹਦੇ ਕਹਿਣ ਮੁਤਾਬਕ ਮੈਂ ਲਿਖ ਤੇ ਦੇ ਦਿੱਤੀ ਏ। ਤੇ ਪੈਸਾ ਇੱਕ ਨਹੀਂ ਲਿਆ, ਕੋਈ ਕੁਝ ਨਹੀਂ। ਤੇ ਉਦੋਂ ਬਾਅਦ ਨਾ ਕਦੋਂ 18,000 ਬਣਾ ਏ, ਤੇ 18,000 ਤੋਂ ਬਾਅਦ ਉਹਨੇ ਕੇਸ ਕਰ ਤਾ, ਮੈਨੂੰ ਪਤਾ ਨਹੀਂ ਲੱਗਿਆ। ਤੇ ਕੇਸ
ਕੇਸ ਬਾਰੇ ਤੁਹਾਨੂੰ ਕੋਈ ਜਾਣਕਾਰੀ?
ਨਾ ਕੋਈ, ਨਾ ਅਗਾਂਹ ਲੱਗੇ, ਨਾ ਕੋਈ ਕਿਸੇ ਤਰ੍ਹਾਂ ਦਾ ਵੀ ਨਹੀਂ, ਕੋਈ ਤਹਿਸੀਲਦਾਰ ਨਹੀਂ, ਕੋਈ।
ਇਹ ਗੱਲ ਵੀ ਇੱਕ ਵੈਸੇ ਵੇਖਣ ਯੋਗ ਹੈ ਵੀ ਇਹਨਾਂ ਦੇ ਉੱਪਰ ਇੱਕ ਕੇਸ ਦਰਜ ਹੋਇਆ ਹੈ, ਜਿਸ ਦੀ ਗਵਾਹੀ ਦੇ ਵਿੱਚ ਇਹ ਕਦੇ ਪੇਸ਼ ਹੀ ਨਹੀਂ ਹੋਏ। ਇਹਨਾਂ ਦੇ ਕਹਿਣਾ ਇਹ ਚਾਹੁੰਦੇ ਹਨ ਕਿ ਸਰਕਾਰ ਬਿਨਾਂ ਕੇਸ ਤੋਂ, ਬਿਨਾਂ ਕੋਈ ਸੰਮਣ ਭੇਜੇ ਕਿ ਇਹ ਸਭ ਕੁਝ ਕਿਸ ਤਰ੍ਹਾਂ ਹੋਇਆ, ਇਹ ਗੱਲ ਜ਼ਰੂਰ ਵੇਖਣ ਵਾਲੀ ਹੋਊਗੀ। ਅਸੀਂ ਅੱਗੇ ਜਾਣਦੇ ਹਾਂ ਜੀ। ਹਾਂਜੀ।
ਤੇ ਕੋਈ ਅਗਾਂਹ ਨਹੀਂ ਲੱਗਿਆ, ਕੋਈ ਕੁਝ ਨਹੀਂ। ਛੇਕੜ ਤੇ ਕਦੋਂ ਪਤਾ ਲੱਗਿਆ ਏ, ਤੇ ਉਦੋਂ ਮੈਂ ਫਿਰ ਵਕੀਲ ਕੀਤਾ, ਕਦੋਂ ਗਏ, ਉਹ ਆਂਹਦਾ ਤੇਰੇ ਤੇ 52 ਗੈਰ ਹਾਜ਼ਰੀ ਹੋ ਗਈ ਏ ਤੇ ਰਜਿਸਟਰੀ ਹੋ ਜਾਣੀ ਏ। ਉਦੋਂ ਬਾਅਦ ਅੰਦਰ ਖਾਤੇ ਉਹਨਾਂ ਰਜਿਸਟਰੀ ਕਰਾ ਲਈ।
ਵਕੀਲ ਕਰਨ ਤੋਂ ਬਾਅਦ, ਉਸ ਤੋਂ ਬਾਅਦ ਤੁਹਾਨੂੰ ਵਕੀਲ ਨੇ ਕੋਈ ਜਾਣਕਾਰੀ ਨਹੀਂ ਦਿੱਤੀ?
ਨਾ, ਉਹਨੇ ਕੋਈ ਨਹੀਂ ਦਿੱਤੀ।
ਅੱਛਾ ਜੀ, ਤੇ ਹੁਣ ਰਜਿਸਟਰੀ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਕਿਵੇਂ ਪਤਾ ਲੱਗਿਆ, ਤੁਸੀਂ ਇੱਥੇ ਕਿਉਂ ਇਕੱਠੇ ਹੋਏ ਹੋ?
ਉਹ ਨਾ ਕਿਸੇ ਵੀ ਉਹ ਅੰਦਰ ਮੁਨਸ਼ੀ ਹੈਗਾ ਪਟਵਾਰੀ ਸਾਹਿਬ ਦਾ, ਅੱਗੇ ਵੀ ਉਹਨੇ ਕਿਹਾ ਵੀ ਦਖਲ ਲੈਣਾ, ਉਹ ਜ਼ਮੀਨ ਹੁਣ ਵੀ ਆਪਦੇ ਹੱਕ ਵਿੱਚ ਕਰੂ, ਵੀ ਲੈ ਜਾਵੇ ਦਾ। ਤੇ ਅੱਗੇ ਵੀ ਵਾਹੁਣ ਆਏ ਸੀ ਤੇ ਉਦੋਂ ਵੀ ਅਸੀਂ ਇਕੱਠੇ ਹੋਏ ਸੀ, ਤੇ ਹੁਣ ਫਿਰ
ਤੇ ਹੁਣ ਕੀ ਉਹ ਅੱਜ ਆਏ?
ਅੱਜ ਨਹੀਂ ਆਏ, ਕੈਂਸਲ ਹੋ ਗਿਆ ਜੀ।
ਕੈਂਸਲ ਹੋ ਗਿਆ। ਕੀ ਕਿਸਾਨ ਮਜ਼ਦੂਰ ਕਮੇਟੀ ਨੇ ਕੋਈ ਗੱਲ ਕੀਤੀ ਜਾਂ ਇਸ ਗੱਲ ਨੂੰ ਕਿਸੇ ਪਾਸੇ ਲਾਇਆ, ਜਾਂ ਪਹਿਲਾਂ ਲਾਇਆ ਸੀ ਜਾਂ ਹੁਣ ਕੀਤਾ ਹੋਵੇ?
ਨਾ, ਉਹਨਾਂ ਆਖਿਆ ਹੱਕ ਹੱਕ ਕਰਾਂਦੇ, ਹੱਚ ਹੱਚ ਕਰਾਂਦੇ।
ਇਹ ਤਾਂ ਇਹਨਾਂ ਨੇ ਕਿਹਾ, ਅੱਗੇ ਕੁਝ ਵਧਿਆ ਇਸ ਤੋਂ ਜੀ?
ਨਾ, ਉਦੋਂ ਹੋਰ ਕੋਈ ਨਹੀਂ ਵਧਾ ਜੀ।
ਇਸ ਤੋਂ ਬਾਅਦ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਿਆਂ ਨਾਲ ਗੱਲ ਕਰਦੇ ਹਾਂ ਅਤੇ ਜਾਣਦੇ ਹਾਂ ਕੀ ਸੱਚਾਈ ਹੈ।
ਮੈਂ ਜੀ ਗੁਰਬਖਸ਼ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ। ਅੱਜ ਅਸੀਂ ਪਿੰਡ ਸਵਾਇਆ ਰਾਏ ਤੇ ਨੂਰੇਕਿਆ ਦੇ ਵਿੱਚ ਇੱਕ ਗੰਭੀਰ ਮਸਲਾ ਸੀ, ਜੋ ਕਿ ਖੁੰਡੇ ਨਾਂ ਦਾ ਬੰਦਾ ਸੀ ਤੇ ਜੀਤ ਸਿੰਘ ਪਿੰਡ ਸਵਾਏ ਰਾਏ ਦਾ, ਜਿਹੜਾ ਖੁੰਡਾ ਦਾ ਨਾਂ ਦਾ ਬੰਦਾ, ਉਹਦਾ ਪਿੰਡ ਬਿੱਲੀ ਮਾਰ ਏ, ਜੋ ਕਿ ਪਿੰਡ ਨੂਰੇਕਿਆਂ ਦੀ ਰਕਬੇ ਦੇ ਵਿੱਚ ਇੱਕ ਜ਼ਮੀਨ ਪੈਂਦੀ ਹੈ ਜੀਤ ਸਿੰਘ ਦੀ, ਜੋ ਕਿ ਉਸ ਜ਼ਮੀਨ ਦਾ ਉਹਨੇ ਗਲਤ ਤਰੀਕੇ ਨਾਲ ਇਸ ਬੰਦੇ ਕੋਲੋਂ ਅਸਟਾਮ ਕਰਵਾਇਆ। ਅਸਟਾਮ ਕਰਵਾ ਕੇ ਉੱਥੇ ਅਦਾਲਤ ਵਿੱਚ ਪੈਸੇ ਰੱਖ ਤੇ ਤੇ 4 ਕਨਾਲੀ ਜਿਹੜੀ ਜ਼ਮੀਨ ਸੀ ਖੁੰਡੇ ਨੇ ਆਪਣੇ ਨਾਂ ਕਰਵਾ ਲਈ। ਪਰ ਖੁੰਡੇ ਨੇ ਆਪਣੇ ਨਾਂ ਕਰਵਾਈ, ਨਾ ਤਾਂ ਉਹਨੇ ਕੋਈ ਪੈਸੇ ਦਿੱਤੇ ਇਹਨੂੰ, ਨਾ ਇਹਦਾ ਕੋਈ ਗੱਲਬਾਤ ਸੀ ਇਸ ਬੰਦੇ ਨੂੰ ਪਹਿਲਾਂ।
ਇਸ ਗੱਲ ਵਿੱਚ ਇੱਕ ਛੋਟਾ ਜਿਹਾ ਮਸਲਾ ਹੈ ਜੀ, ਵੀ ਉਹਨਾਂ ਨੇ ਇਸ ਦੀ ਜ਼ਮੀਨ ਆਪਣੇ ਨਾਂ ਕਿਵੇਂ ਕਰਵਾ ਲਈ?
ਵੇਖੋ ਜੀ, ਜਦੋਂ ਇਹ ਬੰਦਾ ਸਿੱਧਾ ਸਾਦਾ ਬੰਦਾ ਸੀ, ਇਸ ਬੰਦੇ ਨੂੰ ਉਹਨਾਂ ਕੀ ਕੀਤਾ, ਪਹਿਲਾਂ ਤਾਂ ਉਹਦੇ ਨਾਲ ਯਾਰੀ ਦੋਸਤੀ ਪਾਈ, ਫਿਰ ਉਸ ਤੋਂ ਬਾਅਦ ਉਹਨੂੰ ਨਸ਼ੇ ਤੇ ਲਾਇਆ, ਨਸ਼ੇ ਤੇ ਲਾ ਤੇ ਫਿਰ ਉਹਨੂੰ ਦੜੇ ਤੇ ਸਿੱਟੇ ਤੇ ਲਾਣਾ ਕੋਸ਼ਿਸ਼ ਕੀਤੀ। ਜਦੋਂ ਦੜੇ ਤੇ ਸਿੱਟੇ ਤੇ ਲਾ ਦਿੱਤਾ, ਉਸ ਤੋਂ ਬਾਅਦ ਉਸ ਖੁੰਡੇ ਨੇ ਕਿਹਾ ਵੀ ਤੇਰੇ ਕੋਲ ਪੈਸੇ ਦਿੱਤੇ ਨਹੀਂ ਜਾਂਦੇ ਦੜੇ ਸੁੱਟੇ ਦੇ, ਤੇ ਜਿਹੜੇ ਮੈਂ ਤੇਰਾ ਸਿੱਟਾ ਆਉਂਦਾ ਉਹ ਮੈਂ ਤੈਨੂੰ ਪੈਸੇ ਦੇ ਦੇਣਾ, ਤੂੰ ਐਂ ਕਰ ਵੀ ਮੈਨੂੰ 4 ਕਨਾਲੀ ਜ਼ਮੀਨ ਲਿਖ ਤੇ ਦੇ ਦੇ, ਤੇ ਤੂੰ ਜਿੰਨਾ ਮਰਜ਼ੀ ਸਿੱਟਾ ਜਿਹੜਾ ਲਾਈ ਰੱਖੀ ਕਰੀਂ। ਇਹ ਬੰਦਾ ਭੋਲਾ ਸੀ, ਨਸ਼ੇੜੀ ਹੋ ਕੇ, ਸੁੱਧ ਬੁੱਧ ਖੋ ਕੇ ਇਹਨੇ ਕੀ ਕੀਤਾ, ਉਸ ਬੰਦੇ ਨੂੰ ਜ਼ਮੀਨ ਲਿਖ ਕੇ, ਪ੍ਰਨੋਟ ਲਿਖ ਕੇ ਦੇਤਾ। ਜਦੋਂ ਕਈ ਦਿਨ ਕਈ ਸਾਲ ਪਏ, ਉਸ ਬੰਦੇ ਨੇ ਇਹਨੂੰ ਪੁੱਛਿਆ ਵੀ 10,000, 5,000, ਤੇਰਾ 18,000 ਰੁਪਈਆ ਮੇਰੇ ਵੱਲੇ, ਤੂੰ ਮੇਰਾ 18,000 ਰੁਪਈਆ ਦੇ ਦੇ। ਉਹ ਕਹਿੰਦਾ ਵੀ 18,000 ਤੇਰਾ ਮੇਰੇ ਮਨੇ ਬਣਦਾ ਨਹੀਂ, ਚੱਲ ਮੈਂ ਤੈਨੂੰ ਹੌਲੀ ਹੌਲੀ ਦੇ ਦਿਆਂਗਾ। ਪਰ ਕਾਰਨ ਕੀ ਸੀ ਕਿ ਉਹਦੇ ਕੋਲ ਜ਼ਮੀਨ ਦੇ ਪੈਸੇ ਨਾ ਦਿੱਤੇ ਗਏ। ਉਸ ਤੋਂ ਬਾਅਦ ਕਾਰਨ ਉਹਨੇ ਜਿਹੜਾ ਲੱਖਾਂ ਤੱਕ ਪਹੁੰਚ ਗਿਆ ਵੀ ਮੇਰਾ ਤੇਰੇ ਨਾਲ ਹੁਣ 18,000 ਤੋਂ 1.5 ਲੱਖ ਬਣ ਗਿਆ, 2 ਲੱਖ ਬਣ ਗਿਆ। ਪਰ ਉਹਨੇ ਇੱਕ ਦਿਨ ਅਦਾਲਤ 'ਚ ਜਾ ਕੇ ਕੇਸ ਪਾ ਤੇ ਉਹ
ਇਹ ਗੱਲ ਤਾਂ ਮੈਂ ਤੁਹਾਡੀ ਮੰਨ ਸਕਦਾ ਵੀ ਇਹਨਾਂ ਨੇ ਪਰਨੋਟ ਲਿਖ ਕੇ ਦਿੱਤਾ, ਪਰ ਹੁਣ 4 ਕਨਾਲਾਂ ਜ਼ਮੀਨ ਉਹ ਫਿਰ ਸਵਾਲ ਵਿੱਚ ਹੀ ਰਹਿ ਗਿਆ ਜੀ।
ਨਹੀਂ ਜੀ, ਵੇਖੋ ਜੀ, 4 ਕਨਾਲਾਂ ਜ਼ਮੀਨ ਦੇ ਵਿੱਚ ਜਿਹੜਾ ਇੱਕ ਪ੍ਰਨੋਟ ਹੁੰਦਾ ਹੈ, ਉਹਦੇ ਵਿੱਚ ਲਿਖਿਆ ਜਾਂਦਾ ਹੈ ਵੀ ਇਹ 4 ਕਨਾਲਾਂ ਜ਼ਮੀਨ ਜਿਹੜੀ ਹੈ ਮੈਂ ਇਹਨੂੰ ਦੇ ਚੁੱਕਿਆ। ਗਹਿਣੇ ਦਾ ਕੀ ਸੀ, ਬਿਆਨਾ ਕਰਵਾ ਲਿਆ। ਬਿਆਨੇ ਦਾ ਕੀ ਸੀ, ਬਿਆਨੇ ਨਾਲ ਲਾ ਕੇ ਉਹਨੇ ਨਾਲ
ਅੱਗੇ ਜੀ ਜਦੋਂ ਫਿਰ ਅਸੀਂ ਖੁੰਡੇ ਨੂੰ ਗੱਲਬਾਤ ਕੀਤੀ, ਕੋਈ ਬੰਦੇ ਵੀ ਭੇਜੇ ਸੀ ਉਹਦੇ ਕੋਲ ਵੀ ਤੁਹਾਡਾ ਜਿਹੜਾ ਹੱਕ ਬਣਦਾ ਹੈ, ਅਸੀਂ ਤੁਹਾਡਾ ਹੱਕ ਤੁਹਾਨੂੰ ਦਵਾ ਦਿੰਦੇ ਹਾਂ ਤੇ ਬਹਿ ਤੇ ਜਿਹੜਾ ਕੰਪਰੋਮਾਈਜ਼ ਕਰ ਲਈਏ। ਥਾਣੇ ਵੀ ਇਸੋ ਗੱਲ ਹੋਈ ਸੀ ਤੇ ਕੋਰਟ ਵਿੱਚ ਵੀ ਇਹੋ ਗੱਲ ਹੋਈ ਵੀ ਬਾਈ ਤੁਸੀਂ ਬਹਿ ਕੇ ਫੈਸਲਾ ਕਰ ਲਓ। ਪਰ ਉਹ ਬੰਦਾ ਜਦੋਂ ਉਹਨੇ ਆਵਦੇ ਨਾਂ ਸਾਰਾ ਕੁਝ ਕਰਾ ਲਿਆ ਤੇ ਇੱਕੋ ਗੱਲ ਤੇ ਖੜ੍ਹਾ ਹੈ ਵੀ ਮੈਂ ਜ਼ਮੀਨ ਲੈਣੀ ਹੈ। ਤੇ ਅਸੀਂ ਇਹ ਗੱਲ ਕੀਤੀ ਵੀ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇੱਕੋ ਐਲਾਨ ਹੈ ਵੀ ਡਿੱਗੇ ਢੱਠੇ ਦੀ ਬਾਂਹ ਫੜਨੀ ਤੇ ਮਰਜੀਵੜਿਆਂ ਦੇ ਨਾਲ ਖੜ੍ਹਨਾ। ਅਸੀਂ ਧੱਕਾ ਨਾ ਹੋਣ ਦਿੱਤਾ, ਨਾ ਹੋਣ ਦਿਆਂਗੇ। ਅੱਜ
ਇਹ ਗੱਲ ਤਾਂ ਤੁਹਾਡੀ ਜਿਹੜੀ ਇੱਕ ਬਹੁਤ ਵਧੀਆ, ਚਲੋ ਤੁਸੀਂ ਕਿਸਾਨ ਕਮੇਟੀ ਨੇ ਇੱਕ ਐਲਾਨ ਕੀਤਾ ਵੀ ਡਿੱਗੇ ਢੱਠੇ ਦੀ ਮਦਦ ਕਰਨੀ ਹੈ, ਬਟ ਉਹ ਰਜਿਸਟਰੀ ਵੀ ਕਰਵਾ ਗਿਆ, ਬਾਕੀ ਸਾਰਾ ਕੁਝ ਹੋ ਗਿਆ, ਕਬਜ਼ਾ ਲੈਣ ਵੀ ਆ ਗਿਆ। ਕਬਜ਼ਾ ਲੈਣ ਤੋਂ ਬਾਅਦ ਤੁਸੀਂ ਵੀ ਗੱਲ ਕੀਤੀ, ਅਦਾਲਤ ਵਿੱਚ ਵੀ ਗੱਲ ਹੋਈ, ਅਸੀਂ ਗੱਲ ਕਰਾਂਗੇ, ਪਰ ਇਸ ਤੋਂ ਬਾਅਦ ਵੀ ਕੀ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਮਿਲੀ?
ਸਰਕਾਰ ਵੱਲੋਂ ਜੀ ਜੀਤ ਸਿੰਘ ਨੂੰ ਕੋਈ ਹੈਲਪ ਨਹੀਂ ਮਿਲੀ, ਕਿਉਂਕਿ ਇਹਨੂੰ ਜਿਹੜੀ ਹੈਲਪ ਮਿਲੀ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਮਿਲੀ ਹੈ। ਅਸੀਂ ਅੱਜ ਵੀ ਉਸ ਬੰਦੇ ਨੂੰ ਕਹਿੰਦੇ ਹਾਂ ਵੀ ਜਿਹੜਾ ਤੇਰਾ ਵਾਜਬ ਪੈਸੇ ਬਣਦੇ ਨੇ, ਅਸੀਂ ਉਹ ਤੇਰੇ ਹੱਥ ਜੋੜ ਕੇ ਦੇਣ ਲਈ ਤਿਆਰ ਹਾਂ, ਕਿਉਂਕਿ ਅਸੀਂ ਲੜਾਈ ਨੂੰ ਮਿਟਾਉਣਾ ਚਾਹੁੰਦੇ ਹਾਂ, ਵਧਾਉਣਾ ਨਹੀਂ ਚਾਹੁੰਦੇ। ਇਸ ਕਰਕੇ ਜਿਹੜੀਆਂ ਗੱਲਾਂ ਸੀ ਉਹ ਖੁੰਡਾ ਇਹਨਾਂ ਗੱਲਾਂ ਤੋਂ ਭੱਜ ਚੁੱਕਿਆ ਹੈ। 420 ਬੰਦੇ ਨੂੰ, 420 ਕਰਨ ਵਾਲੇ ਬੰਦੇ ਨੂੰ ਅਸੀਂ ਕਦੇ ਕਬਜ਼ਾ ਨਹੀਂ ਲੈਣ ਦਿਆਂਗੇ, ਨਾ ਅੱਜ ਤੇ ਨਾ ਕੱਲ੍ਹ।
ਇੱਕ ਇਹਦੇ 'ਚ ਛੋਟੀ ਜਿਹੀ ਗੱਲ ਹੋਰ ਵੀ ਮੇਰੇ ਦਿਮਾਗ 'ਚ ਆ ਰਹੀ ਹੈ ਕਿ ਉਸ ਨੇ ਇਸ ਨੂੰ ਪਹਿਲਾਂ ਤਾਂ ਨਸ਼ੇ ਤੇ ਲਾਇਆ ਜਾਂ ਫਿਰ ਬਾਅਦ 'ਚ ਦੜੇ ਸੱਟੇ ਤੇ ਲਾਇਆ। ਕੀ ਉਹ ਨਸ਼ਾ ਵੇਚਦਾ ਹੈ ਜਾਂ ਦੜਾ ਸੱਟਾ ਲਾਉਂਦਾ, ਉਹ ਕੀ ਕਰਦਾ?
ਉਹ ਵੇਖੋ ਜੀ, ਉਹਦੇ ਕੋਲ ਕੰਮ ਸਿਰਫ ਇੱਕੋ ਹੀ ਹੈ, ਦੜੇ ਸੱਟੇ ਵਾਲਾ ਤੇ ਨਾਲ ਪੋਸਤ ਭੁੱਕੀ ਵਾਲਾ ਕੰਮ ਹੈ। ਅੱਜ ਉਹਦੇ ਇਸ ਟਾਈਮ ਟਰਾਲੇ ਚੱਲਦੇ ਨੇ, ਉਸ ਬੰਦੇ ਕੋਲ ਜ਼ਮੀਨ ਹੈ ਨਹੀਂ, ਉਸ ਬੰਦੇ ਕੋਲ ਟਰਾਲੇ ਚੱਲਦੇ ਨੇ। ਅਸੀਂ ਇੱਥੋਂ ਤੱਕ ਕਹਿਣਾ ਚਾਹੁੰਦੇ ਹਾਂ ਵੀ ਉਸ ਬੰਦੇ ਦੀ ਬਿਲਕੁਲ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ, ਇਹਨੇ ਪ੍ਰਾਪਰਟੀ ਬਣਾਈ ਕਿਵੇਂ ਤੇ ਪ੍ਰਾਪਰਟੀ ਆਈ ਕਿੱਥੋਂ ਹੈ, ਕਿਉਂਕਿ ਸਰਕਾਰ ਦੀਆਂ ਵੀ ਅੱਖਾਂ ਬੰਦ ਨੇ, ਕਾਲੀ ਪੱਟੀ ਸਰਕਾਰ ਨੇ ਬੰਨ੍ਹੀ ਹੋਈ ਹੈ। ਕਿਉਂਕਿ ਜਿਹੜਾ ਬੰਦਾ ਮਜ਼ਦੂਰ ਹੈ, ਜਿਹੜਾ ਬੰਦਾ ਕਿਸਾਨ ਹੈ, ਉਸ ਨੂੰ ਸਰਕਾਰ ਦਬੋਚਣਾ ਚਾਹੁੰਦੀ ਹੈ, ਤੇ ਜਿਹੜਾ ਬੰਦਾ ਸਮਗਲਰ ਹੈ, ਨਸ਼ਾ ਵੇਚਦਾ ਹੈ, ਨਸ਼ੇ ਤੇ ਲੋਕਾਂ ਨੂੰ ਲਾਉਂਦਾ ਹੈ, ਲੋਕਾਂ ਦੀ ਪੀੜ੍ਹੀ ਖਰਾਬ ਕਰਦਾ ਹੈ, ਉਸ ਬੰਦੇ ਨੂੰ ਸਰਕਾਰ ਕਦੇ ਵੀ ਕਿਸੇ ਤਰ੍ਹਾਂ ਦਾ ਕੋਈ ਗੁੰਮਰਾਹ, ਕਿਸੇ ਤਰ੍ਹਾਂ ਦੇ ਕੋਈ ਉਹਦੇ ਤੇ ਤਾਨਾ, ਕੋਈ ਵੀ ਕਿਸੇ ਤਰ੍ਹਾਂ ਦਾ ਉਹਦੇ ਤੇ ਸ਼ਿਕੰਜਾ ਨਹੀਂ ਕੱਸਿਆ ਜਾਂਦਾ। ਅਸੀਂ ਸਰਕਾਰ ਨੂੰ ਇਸ ਗੱਲ ਦੀ ਬੇਨਤੀ ਜ਼ਰੂਰ ਕਰਦੇ ਹਾਂ ਵੀ ਜਿਹੜੇ ਬੰਦੇ ਨਸ਼ੇ ਦਾ ਕੰਮ ਕਰਦੇ ਨੇ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਕੋਲੋਂ ਹੱਕ ਮਾੜੇ ਗਰੀਬਾਂ ਬੰਦਿਆਂ ਨੂੰ ਦਵਾਇਆ ਜਾਵੇ, ਕਿਉਂਕਿ ਗਰੀਬ
ਇਹ ਤਾਂ ਗੱਲ ਠੀਕ ਹੈ। ਕੀ ਇਸ ਤਰ੍ਹਾਂ ਦਾ ਕੋਈ ਐਲੀਗੇਸ਼ਨ ਵੀ ਅੱਜ ਤੱਕ ਲੱਗਿਆ ਹੈ ਖੁੰਡਾ ਜੀ ਦੇ ਉੱਤੇ?
ਵੇਖੋ ਜੀ, ਖੁੰਡਾ ਜੀ ਤੇ ਐਲੀਗੇਸ਼ਨ ਲੱਗੇ ਨੇ, ਉਹਦਾ ਮੁੰਡਾ ਜਿਹੜਾ ਬਿਲਕੁਲ ਉਹ ਜੇਲ੍ਹ ਦੇ ਵਿੱਚ ਨਸ਼ੇ ਦੇ ਸਮਗਲ ਕਰਦਾ ਜੇਲ੍ਹ ਦੇ ਵਿੱਚ ਰਹਿ ਕੇ ਆਇਆ, ਇਹ ਵੀ ਸਾਰਿਆਂ ਨੂੰ ਪਤਾ ਹੈ। ਤੇ ਉਹ ਵੀ ਕਿਸੇ ਦੇ ਬੱਚਿਆਂ ਨਾਲ ਨੁਕਸਾਨ ਹੋਇਆ ਤੇ ਉਸ ਬੰਦੇ ਨੂੰ ਉਹਨੂੰ ਫੜਾਇਆ, ਪਰ ਜੇਲ੍ਹ ਦੇ ਵਿੱਚੋਂ ਫਿਰ ਉਹ ਛੁੱਟ ਕੇ ਆ ਗਿਆ, ਕਿਉਂਕਿ ਸਜ਼ਾ ਹੀ ਇੰਨੀ ਕੁ 15 ਤੋਂ 20 ਦਿਨ, 3 ਮਹੀਨੇ, 4 ਮਹੀਨੇ, ਤੇ 4 ਮਹੀਨਿਆਂ ਬਾਅਦ ਕੀ ਹੁੰਦੀ, ਅਦਾਲਤ ਜ਼ਮਾਨਤ ਲੈ ਲੈਂਦੀ ਹੈ। ਉਹ ਫਿਰ ਆ ਕੇ ਉਸੋ ਹੀ ਕੰਮ ਕਰਦੇ ਨੇ। ਅੱਜ ਵੀ ਉਹ ਬੰਦੇ ਚਿੱਟਾ ਤੇ ਪੋਸਤ ਵੇਚਦੇ ਨੇ। ਅਸੀਂ ਤੇ ਇਸ ਗੱਲ ਤੇ ਗੱਲ ਕਰਨੇ ਆ ਵੀ ਉਸ ਬੰਦੇ ਦੀ ਜਾਂਚ ਕੀਤੀ ਜਾਵੇ ਤੇ ਸਖਤ ਤੋਂ ਸਖਤ ਕਾਨੂੰਨ ਦੀ ਕਾਰਵਾਈ ਕੀਤੀ ਜਾਵੇ।
ਇਹ ਮਕਸਦ ਹੈ ਕਿ ਸਾਹਮਣੇ ਵਾਲੀ ਕਮੇਟੀ ਇੱਥੇ ਨਹੀਂ ਪਹੁੰਚੀ ਜਿਹੜੀ ਜ਼ਮੀਨ ਦਾ ਕਬਜ਼ਾ ਲੈਣ। ਇਸ ਤਰ੍ਹਾਂ ਹੀ ਅਗਲੀ ਜਾਣਕਾਰੀ ਨਾਲ ਤੁਹਾਨੂੰ ਮਿਲਦੇ ਹਾਂ। ਅੱਗੇ ਕੀ ਅਪਡੇਟ ਹੁੰਦੀ ਹੈ, ਤੁਹਾਨੂੰ ਸਾਰੀ ਹੀ ਦਿੰਦੇ ਰਵਾਂਗੇ। ਇਸ ਤਰ੍ਹਾਂ ਸੱਚੀ ਨਿਊਜ਼ ਨਾਲ ਮੈਂ ਨਰਿੰਦਰ ਧਵਨ, ਕੈਮਰਾਮੈਨ ਦੀਪਕ ਦੇ ਨਾਲ, ਤੁਹਾਨੂੰ ਮਿਲਾਂਗੇ N News, ਸੱਚ ਜੋ ਤੁਸੀਂ ਜਾਣਨਾ ਚਾਹੁੰਦੇ ਹੋ।